ਅੱਜ ਆਏ ਪਿੰਡ ਬੇਲਾ ਧਿਆਨੀ। ਬੇਲਾ ਧਿਆਨੀ ਜਿਹੜਾ ਇਹ ਸਭ ਤੋਂ ਵੱਡਾ ਪਿੰਡ ਹੈ ਔਰ ਇੱਥੇ ਦੱਸਿਆ ਜਾ ਰਿਹਾ ਹੈ ਸਾਡੇ ਰਵਿੰਦਰ ਭਾਜੀ ਵੱਲੋਂ, ਵਿਜੇ ਭਾਜੀ ਵੱਲੋਂ ਕਿ ਕਾਫੀ ਮੁਸ਼ੱਕਤ ਕਰਕੇ ਲੋਕਾਂ ਨੇ ਆਪਣੀ ਜਿਹੜੀ ਰੋਜੀ ਰੋਟੀ ਹੈ, ਫਸਲਾਂ ਏ, ਉਹਨਾਂ ਦਾ ਉਜਾੜਾ ਹੋ ਗਿਆ। ਉਹਦਾ ਕਾਰਨ ਹੈ ਕਿ ਉੱਪਰ ਬਾਰਿਸ਼ਾਂ ਬਹੁਤ ਜ਼ਿਆਦਾ ਹੋ ਗਈਆਂ, ਨੰਗਲ ਡੈਮ ਤੋਂ ਪਾਣੀ ਛੱਡਿਆ ਗਿਆ ਔਰ ਪਾਣੀ ਦੇਖ ਸਕਦੇ ਆ ਵੀ ਮੇਰਾ ਖਿਆਲ ਹੈ ਵੀ ਤਿੰਨ ਤਿੰਨ ਫੁੱਟ ਪਾਣੀ ਇੱਥੇ ਹੋਣਾ ਹੈ।
ਹਾਂਜੀ ਹਾਂਜੀ।
ਔਰ ਜਿੱਥੇ ਅਸੀਂ ਖੜੇ ਆਏ ਤੋਂ ਅੱਗੇ ਜਾ ਕੇ ਇਹਨਾਂ ਦੇ ਡੰਗਰਾਂ ਦਾ ਬਾੜਾ ਏ ਔਰ ਕਿਆ ਹਾਲਾਤ ਹੈ ਇਸ ਟਾਈਮ, ਔਰ ਇੱਥੇ ਕੋਈ ਸੁਵਿਧਾ ਜਿਹੜੀ ਹੈ ਹਾਲੇ ਤੱਕ ਮੈਨੂੰ ਲੱਗਦਾ ਪਹੁੰਚੀ ਨਹੀਂ ਹੈ। ਅਸੀਂ ਇਕੱਠੇ ਹੋ ਕੇ ਇਸ ਕਰਕੇ ਆਏ ਕਿ ਸਾਡੀ ਜਿਹੜੀ ਆਵਾਜ਼ ਹੈ, ਭਾਰਤੀ ਜਨਤਾ ਪਾਰਟੀ ਇਸ ਹਲਕੇ ਦੇ ਵਿੱਚ ਮੁੱਖ ਵਿਰੋਧੀ ਪਾਰਟੀ ਹੈ ਔਰ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਮੁਆਵਜ਼ੇ ਦੇ ਨਾਲ ਨਾਲ, ਮੈਂ ਸਮਝਦਾ ਕਿ ਮੁਆਵਜ਼ੇ ਦੇ ਨਾਲ ਨਾਲ ਜਿਹੜਾ ਏ ਇਹਨਾਂ ਲੋਕਾਂ ਦਾ ਪੱਕਾ ਸਥਾਈ ਹੱਲ ਜਿਹੜਾ ਏ। ਆ ਦੇਖੋ ਪਾਣੀ ਦੇ ਵਿੱਚ ਜਿਹੜਾ ਏ ਹਾਲਾਤ
ਜਿਹੜਾ ਰੋਡ ਬਣਿਆ ਨਾ, ਜਿਹੜਾ ਰੋਡ ਬਣਿਆ ਵਾ ਨਾ ਨੀਚੇ ਨੂੰ ਦਰਿਆ ਤੱਕ।
ਕਾਫੀ ਦੁਰਲਭ ਹੈ। ਔਰ ਜਿੱਥੇ ਅਸੀਂ ਖੜੇ ਹੈ ਇਹ ਰੋਡ ਸਿੱਧਾ ਮੋਜੋਵਾਲ ਟੱਚ ਕਰ ਰਿਹਾ ਏ।
ਨਹੀਂ ਨਹੀਂ, ਇਹ ਜਿਹੜਾ ਰੋਡ ਹੈ ਵੀ ਅਹ, ਪਿੰਡ ਤੇ ਦਰਿਆ ਤੱਕ ਬੀਜੇਪੀ ਨੇ ਹੀ ਬਣਾਇਆ ਵਾ, ਮਿੱਤਲ ਸਾਹਿਬ ਨੇ ਇਹ ਬਣਾਇਆ ਵਾ, ਉਹਨੇ ਹੀ ਹੈ ਜੀ।
ਜਿਹੜਾ ਦੂਆ, ਅੱਛਾ, ਤੇ ਸਾਡੇ ਵਿਜੇ ਭਾਜੀ ਦੇ ਮੁਤਾਬਕ ਜਿਹੜਾ ਰੋਡ ਹੈ ਇਹ ਭਾਰਤੀ ਜਨਤਾ ਪਾਰਟੀ ਦੀ ਦੇਣ ਹੈ ਔਰ ਮੈਂ ਸਮਝਦਾ ਵੀ ਆਉਣੇ ਵਾਲੇ ਸਮੇਂ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਆਊਗੀ ਉਸ ਵੇਲੇ ਵੀ ਸਾਨੂੰ ਕੰਮ ਕਰਨ ਦਾ ਮੌਕਾ ਮਿਲੂਗਾ ਔਰ ਇਸ ਰੋਡ ਨੂੰ ਵੀ ਪੱਕਾ ਕਰਾਂਗੇ ਔਰ ਦੇਖਾਂਗੇ ਕਿ ਬੇਲਿਆਂ ਦੇ ਵਿੱਚ ਇਹਨਾਂ ਦੀ ਮੰਗ ਹੈ ਮੇਨ ਕਿ ਜੇਕਰ ਦਰਿਆ ਨੂੰ ਚੈਨਲਾਈਜ਼ ਕਰ ਦਿੱਤਾ ਜਾਵੇ ਔਰ ਚੈਨਲਾਈਜ਼ ਕਰਨ ਦੇ ਲਈ ਮੇਰੀ ਕੋਸ਼ਿਸ਼ ਹੋਊਗੀ ਕਿ ਕੇਂਦਰ ਦੇ ਵਿੱਚੋਂ ਵੀ ਜਾਂ ਪੰਜਾਬ ਸਰਕਾਰ ਜੇਕਰ ਉੱਦਮ ਕਰੇ।
ਇਹੀ ਮੇਨ ਮੰਗ ਹੈ।
ਸਾਡੇ ਮੰਤਰੀ ਸਾਹਿਬ ਵੱਡਾ ਭਾਰੀ ਕਾਫਲਾ ਲੈ ਕੇ ਘੁੰਮ ਰਹੇ ਹੈ ਪਰ ਲੇਕਿਨ ਜ਼ਮੀਨੀ ਸਤਰ ਤੇ ਕੰਮ ਕੋਈ ਨਹੀਂ ਹੋ ਰਿਹਾ। ਸੋ ਮੇਰੀ ਬੇਨਤੀ ਹੈ ਮੰਤਰੀ ਸਾਹਿਬ ਨੂੰ ਵੀ ਕਿ ਜ਼ਮੀਨੀ ਤੌਰ ਤੇ ਕੰਮ ਕਰਕੇ ਲੋਕਾਂ ਨੂੰ ਰਾਹਤ ਦੇਣ ਦਾ ਕੰਮ ਕਰੋ। ਆ ਲੋਕਾਂ ਦੀ ਜਿਹੜੀ ਫਸਲ ਹੈ ਤੇ ਕਿਸਾਨਾਂ ਦੀ ਜਿਹੜੀ ਫਸਲ ਹੈ ਇਹ ਗਲ ਚੁੱਕੀ ਹੈ, ਮਰ ਵੀ ਗਈ ਮੈਨੂੰ ਲੱਗਦਾ ਬਹੁਤੀ ਫਸਲ ਤਾਂ, ਔਰ ਇਹ ਚਾਰੇ ਦੇ ਕੰਮ ਵੀ ਮੈਨੂੰ ਲੱਗਦਾ ਬੜੀ ਮੁਸ਼ਕਲ ਨਾਲ ਆਉਣੀ। ਸੋ ਬਾਰ-ਬਾਰ ਸਾਡੀ ਇਹੀ ਬੇਨਤੀ ਹੈ ਕਿ ਬੇਲਿਆਂ ਦੇ ਵਿੱਚ ਮੰਤਰੀ ਸਾਹਿਬ ਕਾਫਲੇ ਲੈ ਕੇ ਨਾ ਘੁੰਮੋ, ਜ਼ਮੀਨੀ ਤੌਰ ਤੇ ਜੇ ਕੋਈ ਕੰਮ ਕਰਨਾ ਹੈ ਤਾਂ ਉਹਦੀ ਜਿਹੜੀ ਹੈ ਉਹ ਕੋਸ਼ਿਸ਼ ਜ਼ਰੂਰ ਕਰੋ, ਅਮਲਾ ਇੱਥੇ ਲਾਇਆ ਜਾਵੇ। ਸੋ ਹੁਣ ਤੁਹਾਨੂੰ ਦਿਖਾ ਰਹੇ ਹਾਂ ਪਾਣੀ ਦੇ ਹਾਲਾਤ ਜੋ ਹੈ ਇੱਥੇ।
ਵੀ ਜੀ ਸਾਫ ਸਫਾਈ ਵੀ।